ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਿਨ੍ਹਾਂ ਸ਼ਬਦਾਂ ਦੇ ਪਿੱਛੇ ਜਈਆ ਆਉਂਦਾ ਹੈ, ਵੈਸੇ ਤਾਂ ਅਸੀਂ ਇਸ ਜਈਏ ਦੇ ਬਾਰੇ ਕਈ ਵੀਡੀਓ ਪਾ ਚੁੱਕੇ ਹਾਂ, ਕਿਉਂਕਿ ਜਈਏ ਦੇ ਵਿੱਚੋਂ ਤਿੰਨ ਲਗਾ ਮਾਤਰਾ ਲਿਖਦੀਆਂ ਨੇ, ਊੜਾ, ਐੜਾ, ਈੜੀ। ਪਰ ਲਗਾ ਮਾਤਰਾ ਜ਼ਰੂਰ ਨਿਕਲਦੀਆਂ ਨੇ, ਪਰ ਇਹ ਨਹੀਂ ਪਤਾ ਲੱਗਦਾ ਕਿ ਜੇ ਮੰਨ ਲਓ ਗੁਰਬਾਣੀ ਦੇ ਵਿੱਚ ਸੱਸਾ ਵਾਵਾ ਈੜੀ ਜਈਏ ਲਾਂ ਗੁਰਬਾਣੀ ਵਿੱਚ ਆ ਗਿਆ, ਉਸ ਨੂੰ ਪੜ੍ਹਨਾ ਕਿਵੇਂ ਹੈ? ਉੱਥੇ ਚੇਤਾ ਭੁੱਲ ਜਾਂਦਾ ਕਿ ਜਈਏ ਲਾਂ ਕਿਵੇਂ ਬਣੇਗਾ, ਕਿਵੇਂ ਉਚਾਰਨ ਕਰਨਾ ਹੈ। ਜਾਂ ਗੁਰਬਾਣੀ ਵਿੱਚ ਮੰਮੇ ਔਂਕੜ ਜਈਏ ਲਾਂ ਗੁਰਬਾਣੀ ਵਿੱਚ ਪਾਠ ਆ ਗਿਆ ਤੇ ਉਸ ਦਾ ਉਚਾਰਨ ਕਿਵੇਂ ਕਰਨਾ ਹੈ। ਪਰ ਉੱਥੇ ਆਪਾਂ ਕਾਹਲ ਦੇ ਵਿੱਚ ਹੀ ਗਲਤ ਉਚਾਰਨ ਕਰ ਜਾਂਦੇ ਹਾਂ, ਕਿਉਂਕਿ ਇਹ ਜਿਹੜੇ ਸ਼ਬਦ ਨੇ ਜਈਏ ਵਾਲੇ ਗੁਰਬਾਣੀ ਵਿੱਚ ਤੁਸੀਂ ਵੇਖ ਰਹੇ ਹੋ, ਦੱਦੇ ਔਂਕੜ ਜਈਏ ਦਲਾਵਾਂ, ਦੱਦਾ ਜਈਏ ਦਲਾਵਾਂ, ਇਹ ਸ਼ਬਦ ਤਾਂ ਆਪਾਂ ਨੂੰ ਉਚਾਰਨ ਸਹੀ ਆਉਣਗੇ ਜਿੰਨਾ ਚਿਰ ਆਪਾਂ ਇਸ ਦਾ ਅਭਿਆਸ ਨਹੀਂ ਕਰਦੇ। ਇਸ ਦਾ ਵੱਧ ਤੋਂ ਵੱਧ ਅਭਿਆਸ ਕਰਾਂਗੇ। ਅਭਿਆਸ ਕਿਵੇਂ ਕਰਨਾ? ਮੰਨ ਲਓ ਕਿ ਜੇ ਇਹ ਪੰਦਰਾਂ ਸ਼ਬਦ ਨੇ ਜਈਏ ਵਾਲੇ, ਮੰਨ ਲਓ ਵੱਧ ਵੀ ਹੋ ਸਕਦੇ ਆ, ਵੈਸੇ ਆਪਾਂ ਉਦਾਹਰਨ ਦੇ ਤੌਰ ਤੇ ਦੱਸਦੇ ਹਾਂ ਕਿ ਪੰਦਰਾਂ ਸ਼ਬਦ ਨੇ ਮੰਨ ਲਓ, ਰੋਜ਼ ਤੁਸੀਂ ਦੋ ਸ਼ਬਦ ਲੈਣੇ ਨੇ, ਕਾਪੀ ਤੇ ਲਿਖਣੇ ਨੇ। ਮੰਨ ਲਓ ਜਿਵੇਂ ਤੁਸੀਂ ਆਹ ਸ਼ਬਦ ਲੈ ਲੈਣਾ ਸਵਈਏ, ਇਹਨੂੰ ਕਾਪੀ ਤੇ ਲਿਖਣਾ ਹੈ, ਲਿਖ ਕੇ ਫਿਰ ਉਸ ਨੂੰ ਬਣਾਉਣਾ ਹੈ ਕਿ ਪੰਜਾਬੀ ਦੇ ਵਿੱਚ ਜੇ ਜਿਵੇਂ ਆਪਾਂ ਇਸ ਨੂੰ ਉਚਾਰਨ ਕਰਦੇ ਹਾਂ, ਇਸ ਦਾ ਉਚਾਰਨ ਕਿਵੇਂ ਕਰਨਾ ਹੈ, ਉਵੇਂ ਤੁਸੀਂ ਲਿਖਣਾ ਹੈ, ਲਿਖ ਕੇ ਉਸ ਨੂੰ ਯਾਦ ਕਰਨਾ ਹੈ। ਦੋ ਦੋ ਸ਼ਬਦ ਯਾਦ ਕਰੀ ਜਾਣੇ ਨੇ, ਫਿਰ ਤੁਹਾਨੂੰ ਸਾਰੇ ਜਈਆਂ ਦੀ ਜਿਹੜੀ ਉਚਾਰਨ ਹੈ ਤੁਹਾਨੂੰ ਆਉਣਾ ਸ਼ੁਰੂ ਹੋ ਜਾਵੇਗਾ। ਹੁਣ ਮੰਨ ਲਓ ਸੰਗਤ ਜੀ, ਗੁਰਬਾਣੀ ਵਿੱਚ ਇਹ ਸ਼ਬਦ ਤੁਸੀਂ ਕਈ ਵਾਰ ਪੜ੍ਹਿਆ ਹੋਵੇਗਾ, ਸਵਈਏ, ਭੱਟਾਂ ਦੇ ਸਵਈਏ, ਜੋ ਸ਼ੁਰੂ ਹੁੰਦੇ ਉੱਥੇ ਵੀ ਆਉਂਦਾ ਸਵਈਏ ਮਹੱਲੇ ਪੰਜਵੇਂ ਕੇ। ਪਰ ਹੁਣ ਵੇਖੋ ਜਈਏ ਲਾਂ ਪਿੱਛੇ ਆਇਆ ਸੱਸਾ ਤੇ ਵਾਵਾ ਹੈ, ਪਰ ਇੱਥੇ ਜੇ ਆਪਾਂ ਇਸ ਦਾ ਉਚਾਰਨ ਕਰਦੇ ਹਾਂ ਸਵਈਏ ਕਰਦੇ ਹਾਂ, ਸਵਈਏ ਸਵਈਏ। ਹੁਣ ਇੱਥੇ ਦੋ ਈੜੀਆਂ ਬਣੀਆਂ ਹੋਈਆਂ, ਦੋ ਈੜੀਆਂ ਬਣ ਗਈਆਂ। ਹੁਣ ਜਈਆ ਵੇਖੋ, ਜਈਏ ਲਾਂ, ਜਿੱਥੇ ਵੀ ਗੁਰਬਾਣੀ ਵਿੱਚ ਜਈਏ ਲਾਂ ਪਾਠ ਆ ਰਿਹਾ ਹੈ, ਕਿਤੇ ਵੀ ਅਸੀਂ ਲਿਖ ਕੇ ਦੱਸਿਆ ਹੋਇਆ ਜਈਏ ਲਾਂ ਜਈਏ ਲਾਂ, ਇਹ ਪਾਠ ਤੁਸੀਂ ਦਰਸ਼ਨ ਕੀਤੇ ਹੋਣਗੇ, ਇਹ ਵੀ ਪਾਠ ਆਉਂਦਾ, ਇਹ ਵੀ ਪਾਠ ਆਉਂਦਾ, ਪਾਠ ਹੋਰ ਵੀ ਆਉਂਦੇ ਨੇ, ਅਸੀਂ ਅਗਲੇ ਭਾਗ ਵਿੱਚ ਦੱਸਾਂਗੇ।
ਜਈਏ ਲਾਂ ਇੱਥੇ ਪਾਠ ਆ ਰਿਹਾ, ਉਸ ਦਾ ਤੁਸੀਂ ਇਹ ਵੇਖਣਾ ਕਿ ਜਈਏ ਲਾਂ ਹਮੇਸ਼ਾ ਈੜੀ ਲਾਂ ਬਣੇਗਾ। ਜਿੱਥੇ ਵੀ ਜਈਏ ਲਾਂ ਆ ਗਿਆ, ਉਸ ਤੋਂ ਪਹਿਲਾਂ ਈੜੀ ਨੂੰ ਬਿਹਾਰੀ ਪਾ ਕੇ ਈੜੀ ਲਾਂ, ਦੋ ਈੜੀਆਂ ਬਣਨੀਆਂ, ਈੜੀ ਬਿਹਾਰੀ ਪਾ ਕੇ ਈੜੀ ਲਾਂ, ਜਿੱਥੇ ਜਈਏ ਲਾਂ ਆ ਰਿਹਾ। ਕਿਉਂਕਿ ਜਈਏ ਵਿੱਚੋਂ ਤਿੰਨ ਅੱਖਰ ਨਿਕਲਦੇ ਨੇ, ਊੜਾ ਐੜਾ ਈੜੀ। ਪਰ ਤੁਸੀਂ ਇਹ ਵੇਖਣਾ ਹੈ ਕਿ ਈੜੀ ਨੂੰ ਲਾਂ ਹੁੰਦੀ ਹੈ, ਇੱਥੇ ਈੜੀ ਲਾਂ ਬਣ ਜਾਣਾ। ਜਈਏ ਲਾਂ, ਈੜੀ ਲਾਂ, ਉੱਥੇ ਈੜੀ ਲਾਂ ਬਣ ਜਾਣਾ। ਤੁਸੀਂ ਇਹ ਵੇਖਣਾ ਕਿ ਲਗਾ ਮਾਤਰਾ ਕਿਹੜੀ ਲੱਗੀ ਹੈ। ਲਗਾ ਮਾਤਰਾ ਦੇ ਹਿਸਾਬ ਦੇ ਨਾਲ ਜੇ ਜਈਏ ਦੇ ਲਾਂ ਕਿਤੇ ਵੀ ਗੁਰਬਾਣੀ ਵਿੱਚ ਆ ਰਿਹਾ ਹੈ, ਪਹਿਲਾਂ ਈੜੀ ਨੂੰ ਬਿਹਾਰੀ, ਫਿਰ ਅੱਗੇ ਪਿਛਲੇ ਪਾਸੇ ਈੜੀ ਲਾਂ ਬਣਨੀ, ਉਸ ਦਾ ਉਚਾਰਨ ਹੋ ਜਾਵੇਗਾ ਸੱਸਾ ਵਾਵਾ ਈ ਜਈਏ ਲਾਂ, ਸੱਸਾ ਵਾਵਾ ਈੜੀ ਬਿਹਾਰੀ ਈੜੀ ਲਾਂ, ਸਵਈਏ। ਉਸ ਦਾ ਉਚਾਰਨ ਬਣਨਾ ਸਵਈਏ। ਸਵਈਏ, ਕਿਉਂਕਿ ਇੱਥੇ ਜਈਏ ਨੂੰ ਲਾ ਗਿਆ, ਇੱਥੇ ਈੜੀ ਲਾਂ ਹੋ ਗਿਆ। ਹੁਣ ਪਹਿਲਾਂ ਈੜੀ ਨੂੰ ਬਿਹਾਰੀ ਜਈਏ ਵਿੱਚੋਂ ਨਿਕਲਣੀ ਹੈ। ਫਿਰ ਸਮਝੋ ਕਿਤੇ ਵੀ ਜਈਏ ਲਾਂ ਗੁਰਬਾਣੀ ਵਿੱਚ ਪਾਠ ਆ ਰਿਹਾ, ਪਿਛਲੇ ਪਾਸੇ ਜਿਵੇਂ ਲੱਗਾ ਜਈਆ, ਇੱਥੇ ਵੀ ਲੱਗਾ, ਇੱਥੇ ਲਾਂ ਲੱਗੀ, ਇਹਨੇ ਵਿੱਚੋਂ ਪਹਿਲਾਂ ਈੜੀ ਬਿਹਾਰੀ ਲਾਉਣੀ ਹੈ। ਈੜੀ ਬਿਹਾਰੀ ਲਾ ਕੇ ਫਿਰ ਸੰਗਤ ਜੀ ਈੜੀ ਨੂੰ ਲਾਂ ਲਾਉਣੀ ਹੈ। ਇਹ ਧਿਆਨ ਰੱਖਣਾ, ਪਹਿਲਾਂ ਈੜੀ ਨੂੰ ਬਿਹਾਰੀ ਪਾ ਕੇ, ਜਦੋਂ ਤੁਸੀਂ ਈੜੀ ਨੂੰ ਬਿਹਾਰੀ ਪਾਓਗੇ ਫਿਰ ਈੜੀ ਲਾਂ ਲਾਓਗੇ, ਤੁਹਾਨੂੰ ਆਪੇ ਇਸ ਦਾ ਉਚਾਰਨ ਸ਼ੁੱਧ ਹੋ ਜਾਵੇਗਾ। ਇਸ ਦਾ ਉਚਾਰਨ ਬਣ ਗਿਆ ਸਵਈਏ। ਹੁਣ ਮੰਮੇ ਔਂਕੜ ਜਈਏ ਲਾਂ ਹੈ, ਇੱਥੇ ਹੁਣ ਜਈਏ ਲਾਂ ਆ ਗਿਆ, ਜਈਏ ਈੜੀ ਲਾਂ ਬਣ ਗਈ, ਇਹਦੇ ਵਿੱਚੋਂ ਈੜੀ ਨੂੰ ਬਿਹਾਰੀ ਪਾਉਣੀ ਆਪਾਂ ਵਿੱਚ। ਹੁਣ ਆ ਵੇਖੋ ਮੰਮੇ ਔਂਕੜ, ਮੰਮੇ ਔਂਕੜ ਤੇ ਪਿਆ ਹੀ ਹੋਇਆ, ਈੜੀ ਬਿਹਾਰੀ ਪਾ ਦਈਏ, ਈੜੀ ਲਾਂ ਪਾ ਦੇਣੀ, ਇੱਥੇ ਬਣ ਗਿਆ ਪਾਠ ਮੋਈਏ। ਪਰ ਇੱਥੇ ਕਈ ਪੜ੍ਹ ਜਾਂਦੇ ਆ ਮੋਏ, ਮੋਏ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਮੋਈਏ। ਮੰਮੇ ਔਂਕੜ, ਹੁਣ ਤੁਸੀਂ ਮੰਨ ਲਓ ਕਿ ਗੁਰਬਾਣੀ ਵਿੱਚ ਇਹ ਸ਼ਬਦ ਆ ਗਿਆ ਮੰਮੇ ਔਂਕੜ ਜਈਏ ਲਾਂ, ਹੁਣ ਆਪਣਾ ਮਨ ਵਿੱਚ ਆਊਗਾ ਇਸ ਦਾ ਉਚਾਰਨ ਕਿਵੇਂ ਕਰੀਏ। ਤੁਸੀਂ ਸੋਚ ਲੈਣਾ ਕਿ ਜਈਏ ਲਾਂ ਹੈ, ਪਹਿਲਾਂ ਈੜੀ ਨੂੰ ਬਿਹਾਰੀ ਪਾ ਦਿਓ, ਫਿਰ ਈੜੀ ਲਾਂ ਪਾ ਦਿਓ। ਜਈਏ ਲਾਂ ਕਿਤੇ ਵੀ ਆਉਂਦਾ, ਪਹਿਲਾਂ ਈੜੀ ਨੂੰ ਬਿਹਾਰੀ ਪਾਓ, ਫਿਰ ਈੜੀ ਲਾਂ ਲਾ ਦਿਓ, ਇਸ ਦਾ ਉਚਾਰਨ ਬਣ ਗਿਆ ਮੋਈਏ, ਸੌਖਾ ਮੋਈਏ। ਹੁਣ ਅੱਗੇ ਗੁਰਬਾਣੀ ਵਿੱਚ ਆਉਂਦਾ ਜਈਏ ਲਾਂ। ਕਿਤੇ ਵੀ ਗੁਰਬਾਣੀ ਵਿੱਚ ਜਈਏ ਲਾਂ ਪਿਛਲੇ ਪਾਸੇ ਸ਼ਬਦ ਤੇ ਲੱਗਾ ਆ ਰਿਹਾ ਹੈ, ਜਿਵੇਂ ਜਈਏ ਲਾਂ ਸ਼ਬਦ ਆਉਂਦਾ, ਇੱਥੇ ਤੁਸੀਂ ਵੇਖ ਰਹੇ ਹੋ ਦੱਦਾ ਜਈਏ ਦਲਾਵਾਂ, ਜਈਏ ਦਲਾਵਾਂ ਕਿਤੇ ਵੀ ਲੱਗੀਆਂ ਆ ਰਹੀਆਂ, ਇਹ ਲਾਂ ਆਈ, ਇੱਥੇ ਦਲਾਵਾਂ ਆਈ ਹੈ।
ਗੁਰਬਾਣੀ ਵਿੱਚ ਜਿੱਥੇ ਵੀ ਜਈਏ ਦਲਾਵਾਂ ਆਉਂਦੀਆਂ, ਉੱਥੇ ਤੁਸੀਂ ਐੜੇ ਦਲਾਵਾਂ ਹੀ ਪਾਉਣੀਆਂ, ਐੜੇ ਦਲਾਵਾਂ ਹੀ ਪਾਉਣੀਆਂ, ਕਿਉਂਕਿ ਊੜੇ ਦਲਾਵਾਂ ਨਹੀਂ ਪੈਂਦੀਆਂ, ਨਾ ਈੜੀ ਦਲਾਵਾਂ ਪੈਂਦੀਆਂ। ਈੜੀ ਲਾਂ ਪੈਂਦੀ ਏ, ਐੜੇ ਦਲਾਵਾਂ ਪੈਂਦੀਆਂ, ਤੇ ਇੱਥੇ ਐੜੇ ਦਲਾਵਾਂ ਹੀ ਬਣਨੀਆਂ। ਉਹ ਤੁਸੀਂ ਬਾਕੀ ਜਿਹੜੀ ਇੱਥੇ ਈੜੀ ਨੂੰ ਬਿਹਾਰੀ ਪਈ ਏ, ਕਈ ਸ਼ਬਦਾਂ ਦੀ ਈੜੀ ਸਿਹਾਰੀ ਪੈਂਦੀ ਏ ਇੱਥੇ। ਉਹ ਜਦੋਂ ਉਚਾਰਨ ਆਪਾਂ ਕਰਾਂਗੇ ਉਦੋਂ ਆਪਾਂ ਨੂੰ ਸਮਝ ਲੱਗ ਜਾਵੇਗੀ ਇੱਥੇ ਈੜੀ ਨੂੰ ਸਿਹਾਰੀ ਪੈ ਰਹੀ ਹੈ ਜਾਂ ਇੱਥੇ ਈੜੀ ਨੂੰ ਬਿਹਾਰੀ ਪੈ ਰਹੀ ਹੈ। ਹੁਣ ਮੰਨ ਲਓ ਕਿ ਦੱਦਾ ਜਈਏ ਦਲਾਵਾਂ, ਹੁਣ ਦੱਦਾ ਜਈਏ ਦਲਾਵਾਂ ਆ ਗਈਆਂ, ਪਹਿਲਾਂ ਈੜੀ ਨੂੰ ਬਿਹਾਰੀ ਪਾ ਦਿਓ, ਈੜੀ ਨੂੰ ਬਿਹਾਰੀ ਪਾ ਗਈ, ਦੱਦਾ ਈੜੀ ਬਿਹਾਰੀ ਦਈ, ਅੱਗੇ ਐ ਜਈਏ ਦਲਾਵਾਂ ਨੇ, ਇੱਥੇ ਐੜੇ ਦਲਾਵਾਂ ਕਰ ਦਿਓ, ਐੜੇ ਦਲਾਵਾਂ ਐ ਦਈ ਐ, ਇਸ ਦਾ ਉਚਾਰਨ ਬਣ ਗਿਆ ਦੱਦਾ ਈੜੀ ਬਿਹਾਰੀ ਐੜੇ ਦਲਾਵਾਂ। ਜਈਏ ਦਲਾਵਾਂ ਕਿਤੇ ਵੀ ਆ ਰਿਹਾ, ਉਸ ਤੋਂ ਪਹਿਲਾਂ ਉਸ ਨੂੰ ਈੜੀ ਨੂੰ ਬਿਹਾਰੀ ਕਰ ਦਿਓ। ਕਿਤੇ ਈੜੀ ਸਿਹਾਰੀ ਵੀ ਆਉਂਦੀ ਹੈ, ਜੇ ਦਲਾਵਾਂ ਆਉਂਦੀਆਂ ਪਹਿਲਾਂ ਸਿਹਾਰੀ ਵੀ ਆਉਂਦੀ, ਕਈ ਥਾਂ ਤੇ ਬਿਹਾਰੀ ਵੀ ਆਉਂਦੀ ਹੈ। ਜਈਏ ਨੂੰ ਦਲਾਵਾਂ ਆ ਗਈਆਂ ਤੇ ਪਿਛਲੇ ਪਾਸੇ ਐੜੇ ਦਲਾਵਾਂ ਬਣ ਜਾਣੀਆਂ, ਪਹਿਲਾਂ ਈੜੀ ਬਿਹਾਰੀ ਕਰ ਦਿਓ, ਦੱਦਾ ਈੜੀ ਬਿਹਾਰੀ ਦਈ ਐੜੇ ਦਲਾਵਾਂ ਦਈ ਹੈ। ਹੁਣ ਇੱਥੇ ਦੱਦੇ ਔਂਕੜ ਆ ਗਿਆ, ਐੜੇ ਜਈਏ ਨੂੰ ਦਲਾਵਾਂ ਆ ਗਈ। ਜੇਕਰ ਪਹਿਲੇ ਦੱਦੇ ਨੂੰ ਔਂਕੜ ਆਇਆ ਤੇ ਉੱਥੇ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ, ਇਹ ਧਿਆਨ ਰੱਖਣਾ। ਇੱਥੇ ਦੱਦਾ ਮੁਕਤ ਹੈ, ਇੱਥੇ ਦੱਦੇ ਨੂੰ ਕੋਈ ਵੀ ਲਗਾ ਮਾਤਰਾ ਨਹੀਂ ਲੱਗੀ, ਜਈਏ ਨੂੰ ਦਲਾਵਾਂ, ਇੱਥੇ ਦੱਦੇ ਔਂਕੜ ਹੈ, ਦੱਦੇ ਔਂਕੜ ਹੈ, ਜਈਏ ਨੂੰ ਦਲਾਵਾਂ, ਦੱਦੇ ਔਂਕੜ ਈੜੀ ਨੂੰ ਸਿਹਾਰੀ ਪੈਣੀ ਇੱਥੇ, ਤੇ ਐੜੇ ਦਲਾਵਾਂ ਉਹ ਜਈਏ ਨੂੰ ਦਲਾਵਾਂ ਪਈਆਂ ਹੋਈਆਂ, ਇੱਥੇ ਐੜੇ ਦਲਾਵਾਂ ਹੀ ਪੈਣੀਆਂ। ਇਸ ਦਾ ਉਚਾਰਨ ਦੋਏ ਹੈ। ਕਈ ਇਸ ਨੂੰ ਪਾਠ ਨੂੰ ਕਈ ਉਚਾਰਨ ਕਰੋ ਦੋਈਏ, ਈੜੀ ਨੂੰ ਬਿਹਾਰੀ ਉਚਾਰਨ ਕਰਾਉਂਦੇ ਨੇ, ਪਰ ਤੁਸੀਂ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਲਿਖੇ ਹੋਏ ਦਰਪਣ ਦੇ ਦਰਸ਼ਨ ਕਰੋਗੇ, ਉਸ ਦੇ ਵਿੱਚ ਉਚਾਰਨ ਦੱਸਿਆ ਹੋਇਆ ਦੱਦੇ ਔਂਕੜ ਜਈਏ ਦਲਾਵਾਂ ਉਚਾਰਨ ਹੈ ਦੋਏ ਹੈ, ਦੋਏ ਉਚਾਰਨ ਦੱਸਿਆ ਹੋਇਆ। ਉਹ ਦਰਪਣ ਦਮਦਮੀ ਟਕਸਾਲ ਦੇ ਵਿੱਚ, ਦਮਦਮੀ ਟਕਸਾਲ ਦੇ ਵਿੱਚ ਪਿਆ ਹੈ। ਆਮ ਹੀ ਜਿੱਥੋਂ ਤੁਸੀਂ ਲੈਣਾ ਹੋਵੇ, ਜਿਵੇਂ ਅੰਮ੍ਰਿਤਸਰ ਸਾਹਿਬ ਤੋਂ ਮਿਲ ਜਾਂਦਾ। ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਲਿਖਤ ਹੈ, ਉਹਨਾਂ ਦੇ ਵਿੱਚ ਇਹ ਸ਼ਬਦ ਉਹ ਦੱਸੇ ਹੋਏ ਨੇ, ਦੱਦੇ ਔਂਕੜ ਜਈਏ ਦਲਾਵਾਂ ਉਚਾਰਨ ਹੈ, ਦੱਦੇ ਔਂਕੜ ਈੜੀ ਸਿਹਾਰੀ ਐੜੇ ਦਲਾਵਾਂ। ਇਹ ਤੁਸੀਂ ਧਿਆਨ ਰੱਖਣਾ ਗਾਂਹ ਤੋਂ ਜਦੋਂ ਵੀ ਉਚਾਰਨ ਕਰਨਾ ਹੈ, ਜਈਏ ਲਾਂ ਆਉਂਦੀ ਹੈ ਉੱਥੇ ਈੜੀ ਲਾਂ, ਪਹਿਲਾਂ ਬਿਹਾਰੀ ਪਾ ਕੇ ਈੜੀ ਲਾਂ, ਜਈਏ ਔਂਕ ਜਈਏ ਲਾਂ ਆਉਂਦੀ ਏ ਬਿਹਾਰੀ ਪਾ ਕੇ ਈੜੀ ਲਾਂ, ਮੋਈਏ ਉਚਾਰਨ ਕਰਨਾ। ਸੋ ਅੱਗੇ ਸ਼ਬਦਾਂ ਦੇ ਜਿਹੜੇ ਹੋਰ ਉਚਾਰਨ ਨੇ ਅਸੀਂ ਅਗਲੀ ਭਾਗ ਵਿੱਚ ਦੱਸਾਂਗੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।